ਮੋਗਾ ਦੇ ਕਚਹਿਰੀ ਕੰਪਲੈਕਸ ਨੇੜੇ ਮੰਗਲਵਾਰ ਦੁਪਹਿਰ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਅਦਾਲਤੀ ਕੰਪਲੈਕਸ ਦੇ ਨਾਲ ਲੱਗਦੀ ਸੜਕ ਤੇ ਇੱਕ ਧੜੇ ਦੇ ਲੋਕਾਂ ਨੇ ਦੂਜੇ ਗੁੱਟ ਤੇ ਹਮਲਾ ਕਰ ਦਿੱਤਾ। ਲੋਕਾਂ ਤੇ ਗੋਲੀਆਂ ਚਲਾਈਆਂ ਗਈਆਂ। ਪ੍ਰਾਪਤ ਜਾਣਕਾਰੀ ਅਨੁਸਾਰ ਇਹ ਸਾਰੇ ਲੋਕ ਸਾਲ 2017 ਦੇ 307 ਦੇ ਇੱਕ ਮਾਮਲੇ ਦੇ ਵਿੱਚ ਮੁਕੱਦਮੇ ਦਾ ਸਾਹਮਣਾ ਕਰਨ ਲਈ ਆਏ ਸਨ। ਇਹਨਾਂ ਦੀ ਆਪਸ ਦੇ ਵਿੱਚ ਲੜਾਈ ਹੋ ਗਈ। ਇਸ ਤੋਂ ਬਾਅਦ ਇੱਕ ਪਾਸੇ ਦੇ ਲੋਕਾਂ ਨੇ ਕਾਰ ਦੇ ਪਿੱਛੇ ਲੁੱਕ ਕੇ ਆਪਣੀ ਜਾਨ ਬਚਾਈ ਅਤੇ ਦੂਜੇ ਪਾਸੇ ਦੇ ਲੋਕਾਂ ਤੇ ਗੋਲੀਆਂ ਚਲਾ ਦਿੱਤੀਆਂ। ਇਸ ਗੋਲੀਬਾਰੀ ਦੇ ਵਿੱਚ ਕਿਸੇ ਨੂੰ ਗੋਲੀ ਨਹੀਂ ਲੱਗੀ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਸਪੀ ਮੋਗਾ ਗੁਲਨੀਤ ਸਿੰਘ ਖੁਰਾਣਾ ਨੇ ਦੱਸਿਆ ਹੈ ਕਿ ਸਾਲ 2017 ਵਿੱਚ 8 ਵਿਅਕਤੀਆਂ ਖਿਲਾਫ 307 ਦਾ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਵਿੱਚ ਅੱਜ ਇਹ ਸਾਰੇ ਲੋਕ ਮੋਗਾ ਦੀ ਕਚਹਿਰੀ ਵਿੱਚ ਤੜਫਣ ਲਈ ਆਏ ਹੋਏ ਸਨ ਕਿ ਇਹਨਾਂ ਦਾ ਆਪਸ ਵਿੱਚ ਝਗੜਾ ਹੋ ਗਿਆ ਅਤੇ ਇਹ ਲੋਕ ਦੋ ਧਿਰਾਂ ਵਿੱਚ ਵੰਡੇ ਗਏ, ਜਿਸ ਤੋਂ ਬਾਅਦ ਇੱਕ ਪਾਸੇ ਦੇ ਲੋਕ ਦੂਜੇ ਪਾਸੇ ਫਾਇਰਿੰਗ ਕਰ ਰਹੇ ਸਨ। ਉਹਨਾਂ ਦੱਸਿਆ ਕਿ ਇਸ ਘਟਨਾ ਦੇ ਵਿੱਚ ਕਿਸੇ ਨੂੰ ਗੋਲੀ ਨਹੀਂ ਲੱਗੀ ਅਤੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਉੱਚੀ ਬੋਲੋ।
ਹਾਂਜੀ।
ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਸਿੰਘ ਜੀ, ਕੀ ਗੱਲ ਹੋਈ ਸੀ ਅੱਜ? ਮੌਕੇ ਤੇ ਸੀਗੇ ਤੁਸੀਂ?
ਹਾਂਜੀ, ਇਹ ਤਰੀਕ ਭੁਗਤਣ ਆਏ ਸੀਗੇ ਜੀ ਇੱਥੇ ਤੇ ਬੈਂਕ 'ਚ ਕੰਮ ਸੀਗਾ, ਜੀਜਾ ਮੇਰਾ ਸੰਨੀ, ਤੇ ਇਹ ਬੈਂਕ 'ਚ ਕੰਮ ਜਾ ਕੇ ਹੀ ਆਏ ਸੀ। ਵੀਰ ਹਜੇ ਉੱਪਰ ਖੜਾ ਗੇਟ 'ਚ ਤੇ 10-12 ਜਣੇ ਆਏ ਭੱਜ ਕੇ ਤੇ ਵੀਰੇ ਨੂੰ ਧੱਕਾ ਮਾਰਿਆ।
ਕਿਹਨੂੰ ਧੱਕਾ ਮਾਰਿਆ?
ਜੀਜੇ ਨੂੰ ਮੇਰੇ ਨੂੰ।
ਕੀ ਨਾਮ ਉਹਨਾਂ ਦਾ?
ਸਣੀ ਹੈ ਜੀ।
ਹਾਂ, ਕੋਈ ਉਹਨਾਂ ਦਾ ਲਾਗ ਡਾਟ ਸੀਗੇ ਅੱਜ?
ਤੇ ਪੁਰਾਣੀ ਕੋਈ ਹੋਊਗੀ, ਮੈਨੂੰ ਨਹੀਂ ਪਤਾ ਜੀ, ਕੋਈ ਲਾਗ ਡਾਟ ਹੋਊਗੀ।
ਕਿਵੇਂ?
ਤੇ ਉਹਨਾਂ ਨੇ ਆ ਕੇ ਧੱਕਾ ਮਾਰਿਆ, ਮੈਂ ਭੱਜ ਕੇ ਅੱਗੇ ਗਿਆ, ਮੈਂ ਕਿਹਾ ਕੀ ਹੋ ਗਿਆ? ਉਹਨਾਂ ਨੇ ਫਿਰ ਮੈਨੂੰ ਉੱਪਰੋਂ ਧੱਕਾ ਮਾਰਿਆ ਤੇ ਮੈਂ ਨੀਚੇ ਥੱਲੇ ਡਿੱਗ ਪਿਆ ਤੇ ਗੋਡੇ 'ਤੇ ਸੱਟ ਵੱਜੀ ਆ। ਤੇ ਉਹਨਾਂ ਨੇ ਡਾਂਗ ਮਾਰੀ, ਮੈਂ ਹੱਥ ਮੂਹਰੇ ਕੀਤਾ ਤੇ ਚੀਚੀ 'ਤੇ ਲੱਗੀ ਤੇ ਇਹਨਾਂ ਨੂੰ ਉਹ 10-12 ਜਣੇ ਤੋਂ ਉੱਪਰ ਸੀਗੇ ਜੀ।
ਕਿੰਨੇ ਬੰਦੇ ਸੀਗੇ ਉਹ? ਹੂੰ।
ਤੇ ਇੰਨੇ ਨੂੰ 2-4 ਜਣੇ ਆਏ ਮਗਰੋਂ, ਫਾਇਰਿੰਗ ਕਰਨ ਲੱਗ ਗਏ ਤੇ ਅਸੀਂ ਭੱਜ ਕੇ ਅੰਦਰ ਹੋ ਗਏ ਤੇ ਉਹ ਗੱਡੀਆਂ ਇੱਥੇ ਖੜੀਆਂ ਸੀ, ਉਹਨਾਂ ਦੀਆਂ ਹੀ ਸੀ ਸ਼ਾਇਦ, ਤੇ ਉਹ 'ਚ ਫਾਇਰਿੰਗ ਫੂਰਿੰਗ ਹੋਈ ਤੇ ਉਹਨਾਂ ਨੇ ਸਿੱਧੀਆਂ ਮਾਰੀਆਂ ਤੇ ਇਹ ਅੰਦਰ ਚਲੇ ਗਏ ਇੰਨੇ ਨੂੰ।
ਤੇ ਹੋਰ ਕਿਸੇ ਤੇ ਗੋਲੀ ਵੀ ਵੱਜੀ ਤੁਹਾਡੇ ਬੰਦਿਆਂ ਦੇ?
ਨਹੀਂ ਨਹੀਂ, ਕਿਸੇ ਦੇ ਨਹੀਂ ਵੱਜੀ।
ਕਿੰਨੇ ਫਾਇਰ ਹੋਏ ਟੋਟਲ?
ਕਿੰਨੇ?
7-8 ਫਾਇਰ ਹੋ ਗਈ।
ਅੱਛਾ,
ਕਿੰਨੀਆਂ ਗੱਡੀਆਂ ਤੇ ਆਏ ਸੀਗੇ?
ਉਹ 3-4 ਗੱਡੀਆਂ ਤੇ ਸੀਗੇ ਜੀ।
ਤਾਂ ਤੁਸੀਂ ਕਿੰਨੇ ਜਾਣੇ ਬਾਹਰ ਸੀਗੇ?
ਇਹ 2-3 ਜਣੇ ਸੀਗੇ ਜੀ।
ਉਹ ਕਿੰਨੇ ਜਾਣੇ ਦੱਸਿਆ ਤੁਸੀਂ?
ਉਹ 12-13 ਜਣੇ ਸੀਗੇ ਜੀ, ਜ਼ਿਆਦਾ ਹੀ ਹੋਣੇ।
ਤੁਸੀਂ ਕਿਹੜੇ ਮਾਮਲੇ 'ਚ ਆਏ ਸੀਗੇ ਇੱਥੇ ਤਰੀਕ ਭੁਗਤਣ?
ਮੇਰੀ ਤਾਂ ਕੋਈ ਤਰੀਕ ਨਹੀਂ ਸੀ, ਮਤਲਬ ਮੈਂ ਵੀਰੇ ਨਾਲ ਆਇਆ ਸੀ ਉਹਨਾਂ ਦੀ।
ਜੀਜੀ, ਤੁਹਾਡੇ ਜੀਜੇ ਦੀ ਤਰੀਕ ਸੀ?
ਹਾਂਜੀ ਹਾਂਜੀ, ਉਹਨਾਂ ਦੀ ਪਤਾ ਨਹੀਂ ਜੀ ਕਾਹਦਾ
ਕਾਹਦਾ ਮਾਮਲਾ ਚੱਲਦਾ ਪਿਆ ਉਹਨਾਂ ਦਾ?
ਦੋ ਗੱਡੀਆਂ ਤੇ ਸੀਗੇ ਜੀ?
ਮੈਨੂੰ। 3-4 ਗੱਡੀਆਂ ਸੀਗੀਆਂ ਜੀ ਉਹ।
ਤੇ ਜਦੋਂ ਤੁਸੀਂ ਦੇਖਿਆ ਹੋਵੇ, ਤੁਹਾਡਾ ਜੀਜਾ ਕੋਈ ਨਾਮ ਲੈ ਰਿਹਾ ਸੀ ਉਹਨਾਂ ਬੰਦਿਆਂ ਦੇ ਜਦੋਂ ਗੱਲਬਾਤ ਉਹਨਾਂ ਤੱਕ ਮੁੱਕੀ ਚੱਲ ਰਹੀ ਸੀ?
10-12 ਜਾਣੇ।
ਹਾਂਜੀ, 3-4 ਜਣਿਆਂ ਨੂੰ ਤਾਂ ਮੈਂ ਜਾਣਦਾ ਹੀ ਹਾਂ ਜੀ। ਤੇ ਇੱਕ ਦਾ ਨਾਂ ਰਿੰਕੂ ਸੀਗਾ ਜੀ, ਜਗਰਾਉਂ ਤੋਂ ਮੁੰਡਾ ਜੀ।
ਹੂੰ।
ਇੱਕ ਜੱਸਾ ਗਰੇਵਾਲ ਲੁਧਿਆਣੇ ਤੋਂ ਸੀਗਾ ਜੀ। ਇੱਕ ਮਣੀ ਮੁੰਡਾ ਭਿੰਡਰਾਂ ਤੋਂ ਤੇ ਇੱਕ ਬੰਟੀ ਮੁੰਡਾ ਭਿੰਡਰ ਤੋਂ ਸੀਗਾ ਜੀ।
ਹੂੰ। ਦੋ ਪਿੰਡ ਮੋਗੇ ਦੇ ਸੀਗੇ, ਦੋ ਬਾਹਰੋਂ ਸੀਗੇ?
ਨਹੀਂ, ਇੱਕ ਜਗਰਾਉਂ ਤੋਂ ਸੀ, ਇੱਕ ਲੁਧਿਆਣੋਂ ਤੋਂ ਤੇ ਬਾਕੀ ਦੋ ਭਿੰਡਰਾਂ ਤੋਂ ਸੀ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਤਾਂ ਕੋਈ ਮੰਗ ਨਹੀਂ, ਮਤਲਬ ਬਈ ਜੋ ਇਨਸਾਫ ਮਿਲ ਜੇ ਤਾਂ ਉਹੀ ਬਹੁਤ ਆ ਬਸ।
ਤੇ ਤੁਹਾਡਾ ਜੀਜਾ ਕਿੱਥੇ ਆ?
ਉਹ ਉਹਨਾਂ ਨੂੰ ਫਿਰ ਘਰੇ ਭੇਜਤਾ, ਕਿਰਾ ਪਾਸੇ ਕਰਤਾ ਇੱਥੋਂ, ਮਤਲਬ ਬਈ ਫਾਇਰਿੰਗ ਫੂਰਿੰਗ ਬਈ ਦੁਬਾਰਾ ਨਾ ਉਹ ਆ ਜਾਣਾ ਤਾਂ।
ਸਾਰਾ ਹੋਸ਼
ਇਹ ਤੁਹਾਨੂੰ ਪਤਾ ਹੋਣਾ ਹੈ ਕਿ ਇਹ ਜਤਿੰਦਰ ਕੁਮਾਰ ਨੀਲਾ, ਮਨਜੀਤ ਸਿੰਘ ਅਲੀਅਸ ਸਨੀ ਦਾਤਾ, ਕੁਲਦੀਪ ਸਿੰਘ ਗਗਨ, ਸੁਨੀਲ ਕੁਮਾਰ, ਅਮਨਦੀਪ, ਗੁਰਪ੍ਰੀਤ ਗੋਪੀ, ਜਗਨਦੀਪ ਸਿੰਘ ਰਿੰਕੂ ਜਗਰਾਓ ਔਰ ਜੱਸਾ ਗਰੇਵਾਲ, ਇਹ ਇੱਕ ਕੇਸ ਵਿੱਚ ਸਾਰੇ ਕੇਸਵਾਰ ਹੈਗੇ ਨੇ। FIR number 185 ਹੈਗੀ ਹੈ 2017 ਦੀ, 307 ਦਾ ਪਰਚਾ ਹੋਇਆ ਸੀਗਾ ਤੇ ਉਹਦੇ ਵਿੱਚ ਇਹ ਸਾਰੇ ਅੱਜ ਆਏ ਹੋਏ ਸੀ ਇੱਥੇ ਜੁਡੀਸ਼ੀਅਲ ਕੰਪਲੈਕਸ ਵਿੱਚ। ਇਹਦੇ ਵਿੱਚ ਹੁਣ ਜਿਹੜਾ 8 ਬੰਦੇ ਹੈਗੇ ਨੇ, ਪਹਿਲਾਂ ਤਾਂ ਇੱਕੋ ਹੀ ਕੇਸ ਵਿੱਚ ਸੀਗੇ, ਇੱਕੋ ਹੀ ਧਿਰ ਦੇ ਵਿੱਚ ਸੀਗੇ, ਬਟ ਇਹਨਾਂ ਦੀ ਆਪਸ ਵਿੱਚ ਕੁਝ ਅਣਬਣ ਹੋਈ ਹੈ, ਜਿਹਦੇ ਕਰਕੇ ਆਪਸ ਵਿੱਚ ਇਹਨਾਂ ਦਾ ਝਗੜਾ ਹੋ ਗਿਆ ਸਵੇਰੇ ਔਰ ਉੱਥੇ ਜਿਹੜਾ ਇਹ ਸੰਨੀ ਹੈਗਾ, ਇਹਨੇ ਉੱਥੇ ਫਾਇਰਿੰਗ ਕਰਤੀ ਤੇ ਜਿਹੜੇ ਬਾਕੀ ਦੇ ਚਾਰ ਬੰਦੇ ਆਏ ਹੋਏ ਸੀਗੇ ਵਰਨਾ ਕਾਰ ਦੇ ਉੱਤੇ, ਉਹ ਭੱਜ ਗਏ ਉੱਥੋਂ। ਤੇ ਬਾਕੀ ਫਰਦਰ
ਸਰ, ਕਿੰਨੇ ਕੁ ਰਾਉਂਡ ਫਾਇਰ ਹੋਏ ਸਰ?
ਟੋਟਲ ਬੰਦੇ
ਰਾਉਂਡ ਡਿਸਟਰਬ ਕਿੰਨੇ ਫਾਇਰ ਹੋਏ ਉੱਥੇ ਮੌਕੇ ਤੇ?
4 ਤੋਂ 5 ਫਾਇਰ ਹੋਏ।
ਚਾਰ ਪੰਜ ਫਾਇਰ ਹੋਏ ਨੇ ਹਜੇ, ਬਾਕੀ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ।
ਕਿੰਨੇ ਸੀਗੇ ਟੋਟਲ ਬੰਦੇ ਸਰ, ਕੁਛ ਪਤਾ ਸਰ?
ਇਹ ਸਾਰੇ ਬੰਦੇ ਆਏ ਹੋਏ ਸੀ ਉੱਥੇ, ਮਤਲਬ ਆਪਣੀ ਪੇਸ਼ੀ ਵਾਸਤੇ ਆਏ ਹੋਏ ਸੀਗੇ।
ਇੱਕੋ ਧਿਰ ਦੇ ਸੀ, ਆਪਸ ਵਿੱਚ ਲੜ ਪਏ ਸਰ?
ਇਹਨਾਂ ਦੀ ਪਹਿਲਾਂ ਵੀ ਕੁਝ ਆਪਸ ਵਿੱਚ ਅਣਬਣ ਹੋਈ ਹੈ ਤੇ ਦੋ ਬੰਦੇ ਜਿਹੜੇ ਹੈਗੇ ਨੇ, ਤਿੰਨ ਬੰਦੇ ਇਹ ਇੱਕ ਗਰੁੱਪ ਵਿੱਚ ਹੋ ਗਏ ਨੇ, ਬਾਕੀ ਦੇ ਪੰਜ ਬੰਦੇ ਇੱਕ ਗਰੁੱਪ ਵਿੱਚ ਹੋ ਗਏ ਨੇ।
ਆਇਡੈਂਟੀਫਾਈ ਹੋਏ ਸਰ ਕੋਈ ਬੰਦਾ, ਕੋਈ ਰਾਉਂਡ ਅਪ ਕੀਤਾ ਸਰ ਹੁਣ ਤੱਕ?
ਬੰਦੇ ਹਜੇ ਰਾਉਂਡ ਅਪ ਕੋਈ ਨਹੀਂ ਹੋਇਆ ਹੈਗਾ, ਪਰ ਆਇਡੈਂਟੀਫਿਕੇਸ਼ਨ ਸਾਰਿਆਂ ਦੀ ਹੋ ਗਈ ਹੈ ਤੇ ਇਹਨਾਂ ਦੀ ਪਰਸਨਲ ਰਾਈਵਲਰੀ ਜਿਹੜੀ ਹੈਗੀ ਸਾਹਮਣੇ ਆ ਰਹੀ ਹੈ।
ਸਰ, ਕਿੰਨਾ ਕੁ ਨੁਕਸਾਨ ਹੋਇਆ ਸਰ ਉੱਥੇ ਅੱਜ?
ਇੱਕੋ ਕੇਸ ਇਨਵੋਲਵ ਹੈ ਸਾਰੇ?
ਸਰ, ਕਿੰਨਾ ਕੁ ਨੁਕਸਾਨ ਹੋਇਆ ਸਰ ਉੱਥੇ?
ਬਾਕੀ ਆਪਾਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਦੋਂ ਸਾਹਮਣੇ ਆਏਗੀ ਗੱਲ ਫਿਰ ਆਪਾਂ ਦੱਸਾਂਗੇ।
ਸਰ, FIR ਦਰਜ ਹੋ ਰਹੀ ਹੈ ਜੀ ਤੇ ਕਿਹਦੇ ਬਿਆਨ ਤੇ ਹੋ ਰਹੀ ਹੈ?
ਦੇਖੋ ਜੀ, ਇਹ ਸਾਰੇ ਬੰਦੇ ਹਜੇ ਭੱਜੇ ਹੋਏ ਨੇ, ਆਪਾਂ ਪੁਲਿਸ ਦੇ ਬਿਆਨਾਂ ਤੇ ਪਰਚਾ ਦੇ ਕਰਕੇ ਅਗਲੀ ਤਫਤੀਸ਼ ਕਰ ਰਹੇ ਹਾਂ।
ਸਰ, ਇਹ ਇੱਕੋ ਕੇਸ ਇਨਵੋਲਵ ਸੀ ਸਾਰੇ ਜਾਂ ਕੁਝ ਅਲੱਗ ਅਲੱਗ?
ਇੱਕੋ ਹੀ ਕੇਸ ਵਿੱਚ ਇਹ ਸਾਰੇ ਅੱਠੋਂ ਬੰਦੇ ਜਿਹੜੇ ਹੈਗੇ ਨੇ ਕੇਸਵਾਰ ਹੈਗੇ ਨੇ, ਇੱਕੋ ਧਿਰ ਦੇ ਹੈਗੇ ਨੇ। ਇਹਨਾਂ ਨੇ ਕਿਸੇ ਹੋਰ ਦੂਜੇ ਬੰਦੇ ਤੇ ਅਟੈਕ ਕੀਤਾ ਸੀਗਾ ਉਦੋਂ, ਹੁਣ ਇਹ ਆਪਸ ਵਿੱਚ ਲੜੇ ਹੋਏ ਨੇ।